ਮੰਡੀਆਂ ਬਾਰੇ ਦੱਸੋ।
ਹਾਂਜੀ, ਜ਼ਰੂਰ। ਮੈਂ ਜਰਨੈਲ ਸਿੰਘ ਮੰਨੂ, ਚੇਅਰਮੈਨ ਮਾਰਕੀਟ ਕਮੇਟੀ ਘਨੌਰ। ਅਹ ਜਿਵੇਂ ਸਾ- ਸਾਡੇ ਪੰਜਾਬ ਦੇ ਵਿੱਚ, ਸਾਡੇ ਹਿੰਦੁਸਤਾਨ ਦੇ ਵਿੱਚ ਕਣਕ ਤੇ ਝੋਨਾ, ਜਿਹਨੂੰ ਜੀਰੀ ਵੀ ਕਹਿੰਦੇ ਨੇ, ਉਹ ਸੀਜ਼ਨਲੀ ਜਿਹੜੀ ਹੈਗੀ ਆ ਛੇ ਮਹੀਨੇ ਬਾਅਦ ਜਿਹੜੀ ਫਸਲ ਆਉਂਦੀ ਆ, ਉਸੇ ਲੜੀ ਦੇ ਤਹਿਤ ਜਿਹੜਾ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ। ਅਹ ਜਿਹੜਾ ਘਨੌਰ ਮੰਡੀ ਆ, ਇਹਦੇ ਵਿੱਚ ਜਿਹੜੀ ਥੋੜੀ ਫਸਲ ਆ ਝੋਨੇ ਦੀ, ਉਹ ਮੇਰਾ ਖਿਆਲ ਵੀਹ ਕੁ ਤਰੀਕ ਤੱਕ ਆਉਣੀ ਸ਼ੁਰੂ ਹੋ ਜੂਗੀ। ਕੁਛ ਮਾਰ ਜਿਹੜੀ ਕੁਦਰਤੀ ਮਾਰ ਆਪਣਾ ਪਾਣੀ ਦੀ ਹੜ੍ਹ ਦੀ ਪਈ ਆ, ਉਹ ਕੁਦਰਤੀ ਮਾਰ ਕਰਕੇ ਵੀ ਥੋੜੇ ਨੁਕਸਾਨ ਹੋਏ ਨੇ ਜਿਹੜੇ, ਉਸ ਦੇ ਤਹਿਤ ਵੀ ਕਾਫੀ ਇੱਥੇ ਮ- ਮੰਡੀਆਂ ਦੇ ਵਿੱਚ ਥੋੜਾ ਜਿਹੀ ਪ੍ਰੋਬਲਮ ਆਈ ਆ, ਕਿਸਾਨਾਂ ਨੂੰ ਦਿੱਕਤ ਆਈ ਆ। ਤੇ ਉਹ ਮੰਡੀਆਂ ਜਿਵੇਂ ਘਨੌਰ ਹਲਕੇ ਦੇ ਵਿੱਚ ਦਸ ਸੈਂਟਰ ਨੇ, ਗਿਆਰ੍ਹਵੀਂ ਮੇਨ ਮੰਡੀ ਆ ਘਨੌਰ ਦੀ। ਉਹ ਮੰਡੀਆਂ ਦੇ ਵਿੱਚ ਜਿਹੜੇ ਪ੍ਰਬੰਧ ਨੇ ਸਾਡੇ ਆਫੀਸਰ ਸਾਹਿਬਾਨ, ਸਾਡੇ ਮਾਰਕੀਟ ਕਮੇਟੀ ਦੇ, ਇਹਨਾਂ ਦੀ ਦੇਖ ਰੇਖ ਹੇਠ ਤੇ ਮੇਰੀ ਮੌਜੂਦਗੀ ਦੇ ਵਿੱਚ ਉਹ ਸਾਰੇ ਮੁਕੰਮਲ ਕਰ ਲਏ ਗਏ ਨੇ। ਜਿਵੇਂ ਕੋਈ ਪਾਣੀ ਦੀ ਲੋੜ ਆ, ਛਾਂ ਦੀ, ਹਲੇ ਥੋੜਾ ਜਿਹਾ ਮੌਸਮ ਖਰਾਬ ਆ, ਟੈਂਟ ਦੀ ਲੋੜ ਆ, ਟਾਇਲਟ, ਬਾਥਰੂਮ ਜਾਂ ਹੋਰ ਜਿਹੜੀਆਂ ਅ, ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਪੈਂਦੀ ਆ ਸੀਜ਼ਨ ਦੇ ਵਿੱਚ, ਜਾਂ ਕਿ ਫਸਲ ਨਾ ਜਿਹੜੀ ਖਰਾਬ ਹੋਵੇ, ਸੋ ਉਹਦੇ ਸਾਰੇ ਪ੍ਰਬੰਧ ਅਸੀਂ ਨੇ ਪੂਰੇ ਕਰ ਲਏ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਿਸਾਨਾਂ ਨੂੰ, ਉਹਨਾਂ ਨੂੰ ਪੂਰੀ ਐਨ ਤਨਦੇਹੀ ਨਾਲ, ਐਨ ਜ਼ਿੰਮੇਵਾਰੀ ਨਾਲ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਵੀ ਅਪੀਲ ਕੀਤੀ ਆ ਕਿ ਜਿਹੜਾ ਕਿਸਾਨ ਮੰਡੀਆਂ 'ਚ ਝੋਨਾ ਲੈ ਕੇ ਆਉਂਦਾ ਏ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਸੋ ਅਸੀਂ ਸਾਰੇ, ਸਾਡਾ ਸਾਡੀ ਟੀਮ, ਅਸੀਂ ਸਾਰੇ ਤਤਪਰ ਹਾਂ। ਅ, ਮੌਜੂਦਾ ਜਿਹੜੀ ਫਸਲ ਆਉਣੀ ਆ, ਉਹਨੂੰ ਅਸੀਂ ਸੁਚੱਜੇ ਢੰਗ ਨਾਲ ਉਹਦੀ ਦੇਖ ਰੇਖ ਕਰਕੇ ਅਸੀਂ ਉਹਦੀ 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 ਜਿਹੜੀ ਬੋਲੀ ਆ ਵਗੈਰਾ, ਉਹਨੂੰ ਖਰੀਦ ਫਰੋਖਤ ਜੋ ਵੀ ਆ, ਉਹਨੂੰ ਸਹੀ ਢੰਗ ਨਾਲ ਨੇਪਰੇ ਚਾੜ੍ਹ ਸਕੀਏ। ਅ, ਮੈਂ ਅ, ਤੁਹਾਡੇ ਚੈਨਲਾਂ ਦੇ ਥਰੂ, ਤੁਹਾਡੇ ਮੀਡੀਆ ਵਾਲੇ ਭਾਈਚਾਰੇ ਦੇ ਥਰੂ ਇਹ ਬੇਨਤੀ ਕਰਦਾ ਹੱਥ ਬੰਨ੍ਹ ਕੇ ਮੇਰੇ ਕਿਸਾਨ ਵੀਰਾਂ ਨੂੰ ਕਿ ਫਸਲ ਥੋੜੀ ਜਿਹੜੀ ਹੈਗੀ ਆ ਅ, ਸੁੱਕੀ ਲੈ ਕੇ ਆਇਓ, ਕਿਉਂਕਿ ਮੰਡੀਆਂ ਦੇ ਵਿੱਚ ਫਿਰ ਬਹੁਤ ਦਿੱਕਤ ਆਉਂਦੀ ਹੈ। ਦੋ ਚਾਰ ਦਿਨ ਤੋਂ ਆਪਾਂ ਰੁੱਕ ਕੇ ਉਹਨੂੰ ਵੱਢ ਲਈਏ ਤਾਂ ਠੀਕ ਆ। ਉਹ ਇਹ ਮੰਨਦੇ ਆ, ਕਿਉਂਕਿ ਅਸੀਂ ਵੀ ਖੇਤੀ ਜ਼ਿਮੀਂਦਾਰਾਂ ਜ- ਨਾਲ ਸੰਬੰਧਿਤ ਹਾਂ, ਵੀ ਕੁਦਰਤ ਦੀ ਮਾਰ ਪੈ ਗਈ ਜਦੋਂ, ਉਹ ਜਿਹੜੀ ਹੈਗੀ ਆ ਸਾਡੇ ਵੀ ਹੱਥ ਨਹੀਂ, ਤੁਹਾਡੇ ਵੀ ਹੱਥ ਨਹੀਂ, ਉਹ ਕੁਦਰਤ ਦੀ ਮਾਰ ਆ, ਉਹ ਸਰਕਾਰ ਦੇ ਹੱਥ ਵੱਸ ਵੀ ਨਹੀਂ ਹੈਗਾ। ਸੋ ਆਪਾਂ ਜਿੰਨਾ ਵੀ ਹੋ ਸਕੇ ਸਾਡੇ ਨਾਲ ਤੁਸੀਂ ਸਹਿਯੋਗ ਕਰੋ, ਅ, ਫਸਲ ਆ ਜਿਹੜੀ ਉਹ ਸੁੱਕੀ ਲੈ ਕੇ ਆਓ। ਸਾਡੇ ਵੱਲੋਂ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਗਾ, ਜਿੱਥੇ ਸਾਨੂੰ ਕਹੋਗੇ ਅਸੀਂ ਸਾਡੇ ਵੱਲੋਂ ਜਿਹੜੇ ਵੀ ਪ੍ਰਬੰਧ ਹੋਰ ਕਰਨੇ ਹੋਣਗੇ ਉਹ ਸਾਨੂੰ ਤੁਸੀਂ ਦੱਸੋ, ਅਸੀਂ ਉਹ ਪੂਰੇ ਕਰਾਂਗੇ।
ਇਹ ਕੁਆਲਿਟੀ ਦੀ ਛੂਟ ਵੀ ਦੇਈ ਜਾਏਗੀ ਕਿਸਾਨਾਂ ਨੂੰ ਥੋੜੀ ਬਹੁਤੀ, ਇਸ ਤਰ੍ਹਾਂ ਹੜ੍ਹਾਂ ਦੀ ਮਾਰ ਕਰਕੇ ਫਸਲ ਆ ਰਹੀ ਹੈ?
ਉਹ ਹਲੇ ਪ੍ਰੋਸੈਸ ਚੱਲ ਰਿਹਾ ਜੀ। ਉਹ ਦੋ ਚਾਰ ਦਿਨਾਂ ਦੇ ਵਿੱਚ ਅ, ਉੱਪਰੋਂ ਸੀਐਮ ਸਾਹਿਬ ਜੋ ਵੀ ਉੱਪਰੋਂ ਆਦੇਸ਼ ਆਊਗਾ ਪੰਜਾਬ ਗਵਰਨਮੈਂਟ ਵੱਲੋਂ, ਉਹ ਤੁਹਾਡੇ ਰੂਬਰੂ ਉਹ ਕਰ ਹੈਗੀ ਆ ਆਪਣਾ ਲਿਸਟ ਜਿਹੜੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ, ਅ, ਪੰਜਾਬ ਸਰਕਾਰ ਵੱਲੋਂ ਜਿਹੜੇ ਅ, ਕੁਦਰਤੀ ਆਫਤ ਹੁੰਦੀ ਹੈ ਜਾਂ ਇੱਕ ਕੁਦਰਤੀ ਤੌਰ ਤੇ ਕੋਈ ਜਿਨ੍ਹਾਂ ਦੇ ਕੋਈ ਸੱਟ ਵਗੈਰਾ ਲੱਗਦੀ ਆ, ਕਿਸੇ ਦਾ ਹੱਥ ਵੱਢ ਜਾਂਦਾ ਹੈ, ਕਿਸੇ ਦੀ ਮੌਤ ਹੋ ਜਾਂਦੀ ਆ, ਜਿਵੇਂ ਕਿਸੇ ਦੇ ਕੋਈ ਸੱਪ ਲੜ ਗਿਆ, ਦੇਖੋ ਉਹ ਅਸੀਂ ਉਹ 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 ਅੰਗ ਨਹੀਂ ਲਿਆ ਸਕਦੇ, ਅਸੀਂ ਉਹ ਬੰਦੇ ਨਹੀਂ ਲਿਆ ਸਕਦੇ, ਪਰ ਅਸੀਂ ਉਹ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਜਿਹੜੀ ਪੰਜਾਬ ਸਰਕਾਰ ਵੱਲੋਂ ਅ, ਅ, ਜਿੱਥੇ ਤੱਕ ਹੋ ਸਕਦਾ ਅਸੀਂ ਉਹਦਾ ਉਪਰਾਲਾ ਕਰ ਰਹੇ ਹਾਂ। ਇਹਦੇ ਵਿੱਚ ਜੀ ਅ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਨੇ ਮਾਰਕੀਟ ਕਮੇਟੀ ਵੱਲੋਂ ਚੈੱਕ ਦਿੱਤੇ ਨੇ, ਜੋਗਾ ਸਿੰਘ ਪੁੱਤਰ ਸ਼੍ਰੀ ਹਰਨਾਮ ਸਿੰਘ ਪਿੰਡ ਭਗੌਰਾ ਤਿੰਨ ਲੱਖ ਰੁਪਈਆ, ਗੁਰਮੀਤ ਸਿੰਘ ਪੁੱਤਰ ਸ਼੍ਰੀ ਸੁਰਿੰਦਰ ਸਿੰਘ ਲੋਹਾ ਖੇੜੀ ਅੜਤਾਲੀ ਹਜ਼ਾਰ ਰੁਪਈਆ, ਕੁਲਵਿੰਦਰ ਸਿੰਘ ਪੁੱਤਰ ਸ਼੍ਰੀ ਗੁਰਬਖਸ਼ ਸਿੰਘ ਪਿੰਡ ਘੁਮਾਣਾ ਬਾਰਾਂ ਹਜ਼ਾਰ ਰੁਪਈਆ, ਇੱਕ ਲੱਖ ਵੀਹ ਹਜ਼ਾਰ ਰੁਪਈਆ ਤੇ ਗੁਰਚਰਨ ਸਿੰਘ ਪੁੱਤਰ ਜੰਗੀਰ ਸਿੰਘ ਪਿੰਡ ਅਲਾਮਦੀਪੁਰ ਬਾਰਾਂ ਹਜ਼ਾਰ ਰੁਪਈਆ, ਪਾਰਸ ਪੁੱਤਰ ਸ਼੍ਰੀ ਰਜਿੰਦਰ ਕੁਮਾਰ ਅ, ਨੱਬੇ ਹਜ਼ਾਰ ਰੁਪਈਆ। ਇਹ ਟੋਟਲ ਪੰਜ ਲੱਖ ਸੱਤਰ ਹਜ਼ਾਰ ਦੀ ਜਿਹੜੀ ਅ, ਰਕਮ ਬਣਦੀ ਹੈ ਜੀ, ਜੋ ਅਸੀਂ ਅ, ਸਾਰੀ ਮ, ਪੰਜਾਬ ਸਰਕਾਰ ਵੱਲੋਂ ਜੋ ਦਿੱਤਾ ਗਿਆ ਉਹ ਅਸੀਂ ਇਹਨਾਂ ਦੇ ਸਪੁਰਦ ਕਰ ਰਹੇ ਹਾਂ, ਇਹਨਾਂ ਨੂੰ ਚੈੱਕ ਦੇ ਰਹੇ ਹਾਂ।